ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸ਼ਾਮ ਦਾ ਟਾਈਮ ਹੋ ਗਿਆ ਜੀ, ਹੁਣ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਤੇ ਥੋੜ੍ਹਾ ਜਿਹਾ ਟਾਈਮ ਅੱਜ ਤਾਂ ਮਿਲ ਗਿਆ ਕਿਉਂਕਿ ਜੀ ਅੱਜ ਧੁੱਪ ਨਿਕਲੀ ਆ। ਧੁੱਪ ਦੇ ਵਿੱਚ ਥੋੜ੍ਹਾ ਜਿਹਾ ਦਿਨ ਵੱਡਾ ਹੋ ਜਾਂਦਾ, ਨਹੀਂ ਤਾਂ ਧੁੰਦ ਪੈਣ ਲੱਗ ਜਾਂਦੀ ਆ। ਤੇ ਤਾਂ ਕਰਕੇ ਅੱਜ ਟਾਈਮ ਸੀਗਾ, 4:15 ਹੋਏ ਆ। ਮੈਂ ਕਿਹਾ ਚਲੋ ਵਲੌਗ ਬਣਾ ਲੈਂਦੇ ਹਾਂ ਥੋੜ੍ਹਾ ਘਣਾ, ਆਪਾਂ ਤੁਹਾਨੂੰ ਦੇ ਦਿੰਦੇ ਹਾਂ ਵੀਡੀਓ ਬਣਾ ਕੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ, ਜੋ ਮੇਰੀ ਵੀਡੀਓ ਦੇਖਦੇ ਆ, ਵੀ ਆਪਣੇ ਮਿਸਤਰੀ ਲੱਗਾ, ਲਾਈਵ ਦੇ ਵਿੱਚ ਭੈਣਾਂ ਨਾਲ ਗੱਲਬਾਤ ਹੁੰਦੀ ਆ, ਬਹੁਤ ਸਾਰੇ ਵੀਰਾਂ ਨੂੰ ਵੀ ਪਤਾ। ਤੇ ਤਾਂ ਕਰਕੇ ਵੀ ਕੰਮਾਂ ਕਾਰਾਂ ਦੇ ਵਿੱਚ ਵਿਹਲ ਨਹੀਂ ਲੱਗਦੀ ਗੀ। ਤੇ ਹੁਣ ਮੈਂ ਵਲੌਗ ਸਟਾਰਟ ਕੀਤਾ ਸੀਗਾ ਤੇ ਤੁਸੀਂ ਲਾਈਵ ਦੇ ਨਾਲ, ਵੀਡੀਓ ਦੇ ਨਾਲ ਬਣੇ ਰਹੋ, ਪਲੀਜ਼ ਫੁੱਲ ਵਾਚ ਕਰਿਓ। ਆਪਾਂ ਬਾਹਲੀ ਵੱਡੀ ਵੀਡੀਓ ਨਹੀਂ ਬਣਾਉਂਦੇਗੇ। ਤੇ ਦਾਲ ਸਬਜ਼ੀ ਆਪਾਂ ਕੱਟ ਲਈ ਆ ਤੇ ਧਨੀਆ ਚੀਰਨ ਵਾਸਤੇ ਉੱਧਰ ਬੀਬੀ ਨੂੰ ਫੜਾਇਆ। ਤੇ ਹੁਣ ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾ ਦਿੰਨੇ ਆ ਵੀ ਕਿੰਨਾ ਕੁ ਕੰਮ ਨਿਬੜਿਆ, ਕਿੰਨਾ ਕੁ ਰਹਿੰਦਾ ਵਾ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਦੁੱਧ ਆਪਾਂ ਹਾਰੇ ਚੋਂ ਚੱਕ ਲਿਆਏ ਆ ਕਿਉਂਕਿ ਮੁੜ ਕੇ ਇਹ ਠਰਦਾ ਨਹੀਂਗਾ, ਫਿਰ ਜਾਗ ਲਾਉਣ ਨੂੰ ਮੈਨੂੰ ਕੁਵੇਲਾ ਹੋ ਜਾਂਦਾ। ਕਈ ਵਾਰ ਮੈਨੂੰ ਯਾਦ ਹੀ ਭੁੱਲ ਜਾਂਦਾ ਵੀ ਦੁੱਧ ਲਾਹ ਕੇ ਲਿਆਉਣਾ ਹਾਰੇ ਦੇ ਵਿੱਚੋਂ। ਤੇ ਇੱਧਰ ਆਪਣੀ ਸਬਜ਼ੀ ਕੱਟੀ ਪਈ, ਇਹਨੂੰ ਆਪਾਂ ਹੁਣੇ ਤੜਕਾ ਲਾ ਦਾਂਗੇ ਧਾਰਾਂ ਚੋਣ ਜਾਣ ਤੋਂ ਪਹਿਲਾਂ। ਮੁੜ ਕੇ ਲੇਟ ਹੋ ਜਾਂਦੇ ਕਿਉਂਕਿ ਮੁੜ ਕੇ ਉਹਨਾਂ ਨੇ ਜਾਣਾ ਹੁੰਦਾ, ਜਿਹੜੇ ਆਪਣੇ ਕੰਮ ਕਰਦੇ, ਫਿਰ ਉਹ ਰੋਟੀ ਨੂੰ ਵੇਟ ਲਈ ਉਹਨਾਂ ਨੂੰ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ। ਅੱਜ ਮੈਂ ਪਹਿਲਾਂ ਹੀ ਸਬਜ਼ੀ ਰੈਡੀ ਕਰਕੇ ਰੱਖ ਲਈ, ਹੁਣ ਤੜਕਾ ਲਾਉਣੇ ਆ ਇਹਨੂੰ। ਲਓ ਜੀ, ਉੱਧਰ ਮੈਂ ਹਜੇ ਐਂਟਰ ਹੋਈ ਸੀਗੀ ਵੀਡੀਓ ਬਣਾਉਣ ਲਈ, ਉੱਧਰ ਮੈਨੂੰ ਪਹਿਲਾਂ ਹੀ ਸਾਰੇ ਕਹਿਣ ਲੱਗ ਗਏ, "ਚਾਹ ਲਿਆਓ ਭਾਈ, ਚਾਹ ਲਿਆਓ।" ਤੇ ਨਾਲ ਹੀ ਮੱਝਾਂ ਲੱਗ ਗਈਆਂ ਵੀ ਆ ਜਾ, ਧਾਰਾਂ ਦਾ ਟਾਈਮ ਹੋ ਗਿਆ, ਸਾਡੀਆਂ ਧਾਰਾਂ ਕੱਢ ਲਾ। ਹੁਣ ਮੈਂ ਇੱਧਰ ਆ ਕੇ ਚਾਹ ਧਰੀ, ਮੈਂ ਸਗਲਾ ਧੋਤਾ ਵੀ ਨਹੀਂ, ਕਿਉਂਕਿ ਮੇਰੇ ਹੱਥ ਗਿੱਲੇ ਹੋਣਗੇ, ਫਿਰ ਫੋਨ ਦੇ ਵਿੱਚ ਟੱਚ ਕਰਨਾ ਲੈਂਦਾ ਨਹੀਂ, ਇਹ ਟੱਚ ਨਹੀਂ ਲੈਂਦਾ ਫਿਰ, ਤਾਂ ਕਰਕੇ ਆਪਾਂ ਉਵੇਂ ਹੀ ਧਰਤੀ ਚਾਹ। ਚਾਹ 'ਚ ਹੁਣ ਚਾਹ ਪੱਤੀ ਮਿੱਠਾ ਪਾ ਦਈਏ ਤੇ ਫਿਰ ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਣੇ ਆ ਵੀ ਕਿੰਨਾ ਕੁ ਵਿਹੜੇ ਦਾ ਕੰਮ ਨਿਬੜਿਆ। ਤੇ ਉੱਧਰ ਪਸ਼ੂ ਆਵਾਜ਼ਾਂ ਮਾਰਦੇ ਮੈਨੂੰ ਨਾਲ ਦੀ ਨਾਲ। ਲਓ ਜੀ, ਚਾਹ ਬਣਦੀ ਹੈ ਤੇ ਨਾਲ ਦੀ ਨਾਲ ਆਪਾਂ ਲਾ ਦਈਏ ਤੜਕਾ, ਆਪਣਾ ਕੰਮ ਨਿਬੜ ਜੂਗਾ, ਕਿਉਂਕਿ ਜੀ ਐਵੇਂ ਐਵੇਂ ਚਲਾ ਜਾਂਦਾ। ਇੱਕ ਹੱਥ 'ਚ ਆਪਣੇ ਫੋਨ ਆ ਤੇ ਇੱਕ ਹੱਥ ਨਾਲ ਆਪਾਂ ਸਾਰੇ ਢੱਕਣ ਖੋਲ੍ਹ ਕੇ ਇਹਨਾਂ 'ਚ ਚੀਜ਼ਾਂ ਪਾ ਦਿੰਨੇ ਆ। ਸਭ ਤੋਂ ਪਹਿਲਾਂ ਜਾਊਗਾ ਜੀ ਜੀਰਾ। ਜੀਰਾ ਪਾਉਣ ਤੋਂ ਬਾਅਦ ਜੀ ਆਪਾਂ ਪਾ ਦਾਂਗੇ ਮਸਾਲਾ। ਹਾਂਜੀ ਵੀਰ ਜੀ। ਉਸ ਤੋਂ ਬਾਅਦ ਪਾ ਦਾਂਗੇ ਜੀ ਨਾਲ ਦੀ ਨਾਲ ਦੇਗੀ ਮਿਰਚ, ਕਿਉਂਕਿ ਇਹਦੇ ਬਿਨਾਂ ਮੈਨੂੰ ਵੀ ਸਬਜ਼ੀ ਨਹੀਂ ਸਵਾਦ ਲੱਗਦੀ ਦੇਗੀ ਮਿਰਚ ਬਿਨਾਂ। ਨਾਲ ਦੀ ਨਾਲ ਵਿੱਚ ਜਾਊਗੀ ਜੀ ਇਹਦੇ ਹਰੀ ਮਿਰਚ, ਕਿਉਂਕਿ ਜੀ ਹਰੀ ਮਿਰਚ ਤਰੀ ਵਾਲੀ ਸਬਜ਼ੀ 'ਚ ਸਰ ਜਾਂਦਾ, ਘੁਲ ਜਾਂਦੀ, ਪਰ ਮੈਂ ਤੇਲ ਦੇ ਵਿੱਚ ਇਹਨੂੰ ਪਹਿਲਾਂ ਪਾ ਦੂੰਗੀ।
ਛੇਤੀ ਦੇ ਵਿੱਚ ਚੇਤਾ ਭੁੱਲ ਗਿਆ, ਗੰਢੇ ਪਾਏ ਨਹੀਂ। ਚਲੋ ਕੋਈ ਗੱਲ ਨਹੀਂ ਜੀ, ਸਾਰਾ ਕੁਛ ਭੁੱਜ ਜਾਣਾ। ਮੈਂ ਥੋੜ੍ਹਾ ਜਿਹਾ ਇਹਨੂੰ ਤੇਲ ਦੇ ਵਿੱਚ ਇਹਨਾਂ ਨੂੰ ਭੁੰਨੂਗੀ ਸਬਜ਼ੀ ਨੂੰ ਪਹਿਲਾਂ। ਐ ਪਾਣੀ ਤਾਂ ਨਹੀਂ ਪਾਉਣਾ, ਐ ਹਿਲਾਉਂਗੀ ਪਹਿਲਾਂ, ਫਿਰ ਇਹਦਾ ਆਪਾਂ ਢੱਕਣ ਲਾ ਦਾਂਗੇ ਤੇ ਆਟੋਮੈਟਿਕ ਬਿਨਾਂ ਪਾਣੀ ਤੋਂ ਹੀ ਬਣ ਜੂਗੀ ਇਹ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਮੈਨੂੰ ਆਏਂ ਸੀ ਮੈਂ ਉੱਧਰ ਚਾਹ ਬਣਾ ਲਾਂ, ਉਹਨਾਂ ਨੇ ਚਾਹ ਦਾ ਕਹਿ ਤਾ, ਚਾਹ ਬਣਦੇ ਬਣਦੇ ਮੈਂ ਸਬਜ਼ੀ ਨੂੰ ਵੀ ਤੜਕਾ ਲਾ ਦਾਂ। ਮੇਰੇ ਇੱਥੇ ਹੁੰਦੇ ਹੁੰਦੇ ਜਿਹੜੀਆਂ ਇਹਦੀਆਂ ਸੀਟੀਆਂ ਵੱਜਣੀਆਂ, ਇੱਕ ਦੋ ਆਪਾਂ ਮਰਾਉਣੀਆਂ ਮਰਾ ਦਾਂਗੇ ਜੀ, ਤੇ ਫਿਰ ਆਪਣੀ ਸਬਜ਼ੀ ਬਣ ਜੂਗੀ। ਤੇ ਆਪਾਂ ਆਟਾ ਆਪਣਾ ਗੁੰਨਿਆ ਵਾ, ਫਿਰ ਧਾਰਾਂ ਚੋ ਕੇ ਆ ਕੇ ਆਪਾਂ ਰੋਟੀ ਲਾ ਲਾਂਗੇ। ਹੁਣ ਇਹਦੇ ਵਿੱਚ ਜਾਊਗੀ ਜੀ ਹਲਦੀ ਤੇ ਥੋੜ੍ਹਾ ਜਿਹਾ ਨੂਣ। ਲੂਣ ਕਿ ਨੂਣ ਕੀ ਹੁੰਦਾ, ਕਿਉਂਕਿ ਜੀ ਮਿਰਚਾਂ 'ਚੋਂ ਤਾਂ ਨੂਣ ਮੇਰਾ ਕਾਫੀ ਪਾਇਆ ਹੁੰਦਾ, ਪਰ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਨੂਣ ਖਾਣੇ ਕਰਕੇ ਵੱਖਰਾ ਤੋਂ ਪਾਉਣਾ ਪੈਂਦਾ। ਬਾਕੀ ਇਹ ਗਾਜਰਾਂ ਥੋੜ੍ਹੀਆਂ ਜਿਹੀਆਂ ਮਿੱਠੀਆਂ ਹੁੰਦੀਆਂ, ਤਾਂ ਕਰਕੇ ਥੋੜ੍ਹਾ ਜਿਹਾ ਸਬਜ਼ੀ ਦੇ ਵਿੱਚ ਨੂਣ ਮਿਰਚ ਜ਼ਿਆਦਾ ਪੈਂਦਾ। ਸੁੱਕੀ 'ਚ ਸਾਰਿਆਂ ਨੂੰ ਪਤਾ ਹੀ ਹੈ ਨਾ, ਸਾਰਿਆਂ ਦੇ ਬਣਾਉਣ ਦਾ ਅੱਡੋ ਅੱਡ ਤਰੀਕਾ ਹੁੰਦਾ। ਆਪਾਂ ਇਸ ਤਰ੍ਹਾਂ ਹੀ ਘਾਚਾ ਮੇਚਾ ਕਰਕੇ ਸਬਜ਼ੀ ਬਣਾ ਦੇਣੀ ਹੈ, ਇਸੇ ਨੂੰ ਹੀ ਵਾਧੂ ਖਾਣਾ, ਕਹਿਣਗੇ ਬਹੁਤ ਸਵਾਦ ਬਣੀ, ਬਹੁਤ ਸਵਾਦ ਬਣੀ। ਵੇਖਿਆ ਹੱਥਾਂ 'ਚ ਜਾਦੂ ਮੇਰੇ? ਤੁਸੀਂ ਵੀ ਦੱਸੋ ਤੁਹਾਡੇ ਹੱਥਾਂ 'ਚ। ਉਧਰੋਂ ਆਪਣੀ ਬਣ ਗਈ ਚਾਹ ਜੀ, ਚਾਹ ਜੀ ਤੇ ਸ਼ਾਹ ਜੀ। ਮੈਨੂੰ ਲੱਗਦਾ ਅੱਜ ਪੱਤੀ ਘੱਟ ਗਈ ਹੈ। ਠੀਕ ਹੈ ਜੀ, ਹੁਣ ਇਹਨਾਂ ਦੇ ਆਪਾਂ ਕਰ ਦਈਏ ਸਾਰਿਆਂ ਦੇ ਢੱਕਣ ਬੰਦ ਸਣੇ ਕੁੱਕਰ। ਇਹਨੂੰ ਸਵਾਰ ਕੇ ਹਿਲਾ ਕੇ ਤੇ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਬਾਅਦ, ਦਿੰਨੇ ਆਪਾਂ ਤੁਹਾਨੂੰ ਬਾਹਰ ਦਾ ਵਿਊ। ਸੈਲਫ ਤੇ ਖਲਾਰਾ ਪਿਆ ਪਿਆ ਜੀ, ਹੁਣ ਰੋਟੀ ਲਾਹੀ ਤੋਂ ਬਾਅਦ ਹੀ ਆਪਾਂ ਸਾਂਭਾਂਗੇ। ਸਬਜ਼ੀ ਆਪਾਂ ਤੜਕਾ ਲਾਤਾ ਤੇ ਇਹਦਾ ਕਰਤਾ ਢੱਕਣ ਬੰਦ ਤੇ ਨੂਣ ਮਿਰਚ ਵਾਲੇ ਡੱਬੇ ਵੀ ਸਾਰੇ ਸਾਂਭ ਤੇ। ਹੁਣ ਚਾਹ ਪਾ ਲਈਏ ਆਪਾਂ ਜੱਗ ਦੇ ਵਿੱਚ ਤੇ ਜੱਗ ਉਹਨਾਂ ਨੂੰ ਆਪਾਂ ਹੀ ਚਾਹ ਦਾ ਫੜਾਇਆ ਹੋਣਾ। ਠੀਕ ਹੈ ਜੀ, ਮੇਰਾ ਉਹਨਾਂ ਨੂੰ ਕਿਹਾ ਵੀ ਭਾਂਡੇ ਆਪਦੇ ਕੋਲੇ ਰੱਖਿਆ ਕਰੋ, ਮੈਂ ਇਕੱਲੀ ਹਾਂ, ਵਾਰ-ਵਾਰ ਮੈਥੋਂ ਭਾਂਡੇ ਤੁਹਾਡੇ ਨਹੀਂ ਲਿਆਂਦੇ ਜਾਣੇ, ਮੈਂ ਤੁਹਾਡੇ ਕੋਲੇ ਜੱਗ ਚਾਹ ਦਾ ਰੱਖ ਜਿਆ ਕਰੂੰ, ਆਪਦੀ ਚਾਹ ਪੀ ਲਿਓ। ਚਾਹ ਥੋੜ੍ਹੀ ਹੋਈ ਤਾਂ ਦੱਸ ਦਿਓ, ਜੇ ਨਾ ਸਵਾਦ ਹੋਈ ਤਾਂ ਤਾਂ ਵੀ ਦੱਸ ਦਿਓ। ਠੀਕ ਹੈ ਜੀ, ਇਸ ਤਰ੍ਹਾਂ ਦੇ ਕੰਮ ਕਾਰ ਆ ਮੇਰੇ, ਤੁਸੀਂ ਕਿੱਦਾਂ ਕਰਦੇ ਆ ਜ਼ਰੂਰ ਦੱਸਿਓ। ਹੁਣ ਮੈਨੂੰ ਜੱਗ ਨਹੀਂ ਲੱਭਦਾ, ਸ਼ਾਇਦ ਬਾਹਰ ਹੀ ਹੋਊਗਾ, ਚਾਹ ਵਾਲਾ ਅੱਗੇ ਚਾਹ ਦੇ ਕੇ ਆਉਂਦੀ ਸੀ, ਉਹ ਆਪਾਂ ਲੱਭ ਲਿਆਈਏ। ਆਪਾਂ ਫੜਾ ਦਈਏ ਚਾਹ ਤੇ ਨਾਲੇ ਤੁਹਾਨੂੰ ਦਿਖਾ ਦਈਏ ਮਾਹੌਲ। ਇਹਨਾਂ ਨੂੰ ਬੰਨ੍ਹਿਆ ਸੀ ਧੁੱਪੇ।
ਇੰਨੀ ਫਰਸ਼ ਲੱਗ ਗਈ, ਇੰਨੀ ਕੁ ਰਹਿ ਗਈ ਜੀ। ਤੇ ਉਦੋਂ ਬਾਅਦ 'ਚ ਉਹ ਥੜੇ ਦਾ ਤੇ ਉਹ ਟੋਇਆਂ ਦਾ ਕੰਮ ਹੋਊਗਾ। ਇੱਥੇ ਬਾਨੀ ਨਾਲ ਹੀ ਨਾਲ ਨਾਲ। ਹਜੇ ਆਪਾਂ ਤੁਹਾਨੂੰ ਥੋੜ੍ਹੀ ਵੀਡੀਓ ਦਿੰਨੇ, ਫਿਰ ਫੁੱਲ ਕੰਪਲੀਟ ਤੋਂ ਦਿਖਾਵਾਂਗੇ। ਇੱਧਰ ਨਾਲ ਨਾਲ ਤੇ ਉੱਥੋਂ ਇੱਥੋਂ ਇੱਟਾਂ ਚੱਕ ਕੇ ਉੱਧਰ ਜਾਣਗੀਆਂ। ਇੱਥੇ ਪੁਰਾਣੀਆਂ ਇੱਟਾਂ ਹੀ ਲਾ ਦਿੱਤੀਆਂ, ਗੋਹੇ ਵਾਲੇ ਥਾਂ ਤੇ ਗੋਹੇ ਵਾਲੀਆਂ ਹੀ ਸਾਫ਼ ਕਰਕੇ। ਇੱਧਰ ਆਪਾਂ ਫਰਸ਼ ਬੰਨਤਾ ਕੰਪਲੀਟ। ਹਜੇ ਪਸ਼ੂ ਇੱਕ ਦੋ ਦਿਨ ਹੋਰ ਲੱਗਣਗੇ, ਕਿਉਂਕਿ ਹਜੇ ਖੁਰਲੀ 'ਚ ਪੈਂਦਾ ਕੰਮ ਕਰਨ ਵਾਲਾ। ਖੁਰਲੀ ਆਏਂ ਮਿਸਤਰੀ ਬਣਾਉਣ ਲੱਗਾ ਸੀਗਾ ਤੇ ਸਰਦਾਰ ਜੀ ਨੇ ਰੋਕਤਾ, ਕਹਿੰਦੇ ਇੱਦਾਂ ਨਹੀਂ, ਟੇਪਰ ਇਹਨੂੰ ਚੌਰਸ ਕਰਨਾ ਵਾ, ਕਿਉਂਕਿ ਮੱਝਾਂ ਭੂਤਨੀਆਂ, ਇਹ ਮਾਰਦੀਆਂ ਮੂੰਹ, ਸਾਰੇ ਪੱਠੇ ਖਰਾਬ ਕਰ ਦਿੰਦੀਆਂ। ਉਸ ਖੁਰਲੀ ਦੇ ਨਾਲੋਂ ਇਹ ਥੋੜ੍ਹੀ ਜਿਹੀ ਉੱਚੀ ਬਣਾਈ ਆ ਖੁਰਲੀ, ਡੂੰਘੀ ਬਣਾਈ, ਮਤਲਬ ਕਿ ਵੀ ਪਸ਼ੂ ਡੋਲੇ ਨਾ ਪੱਠੇ। ਤੇ ਇੱਧਰ ਆਪਣੇ ਪੱਠੇ ਪਾਤੇ ਆ ਸਰਦਾਰ ਜੀ ਨੇ ਤੇ ਗੋਹਾ ਵਗੈਰਾ ਇਕੱਠਾ ਕਰਕੇ ਆਪਾਂ ਰੱਖਤਾ, ਜਿਹੜਾ ਇੱਥੇ ਹੀ ਬੰਨੇ ਹੁੰਦੇ ਆ, ਕਿਉਂਕਿ ਬਾਹਰ ਥਾਂ ਹੈ ਨਹੀਂਗਾ। ਤੇ ਇਹ ਲਾਡੋ, ਲਾਡੋ ਨੇ ਪੱਠੇ ਖਾ ਕੇ ਟੋਕਰਾ ਕਰਤਾ ਸਾਈਡ ਤੇ। ਆਏਂ ਆ ਜੀ, ਮੇਰੇ ਵਾਂਗੂ ਮੇਰੇ ਪਸ਼ੂ ਵੀ ਸਿਆਣੇ ਆ। ਠੀਕ ਹੈ ਜੀ, ਤੁਹਾਡੇ ਨਾਲ ਹਾਸੇ ਮਖੌਲ ਕਰੀ ਜਾਂਦੇ ਆ ਜੀ। ਸਾਰੇ ਹੀ ਸਿਆਣੇ ਹੁੰਦੇ ਆ, ਕੋਈ ਨਹੀਂ ਕਮਲਾ ਹੁੰਦਾ। ਤੇ ਦੇਖੋ ਜੀ, ਰੌਲਾ ਗੌਲਾ ਪਈ ਜਾਂਦਾ। ਠੀਕ ਹੈ, ਤੇ ਇੰਨੀ ਕੁ ਰਹਿ ਗਈ ਆਪਣੀ ਫਰਸ਼ ਲਾਉਣ ਵਾਲੀ। ਇਸ ਤਰ੍ਹਾਂ ਆਪਣਾ ਵਿਹੜਾ ਪੱਕਾ ਹੋ ਜਾਊਗਾ। ਤੇ ਥੋੜ੍ਹਾ ਜਿਹਾ ਆਪਾਂ ਬਾਹਰ ਦਾ ਵਿਊ ਦੇ ਦਈਏ ਤੇ ਫਿਰ ਆਪਾਂ, ਠੀਕ ਹੈ ਜੀ, ਆਪਾਂ ਫੁੱਟ ਉੱਚਾ ਚੱਕਣਾ ਗੇਟ। ਤੇ ਇੱਧਰ ਆਪਣੀਆਂ ਖਲਾਂ ਵਾਲੀਆਂ ਬੋਰੀਆਂ ਆਈਆਂ, ਹਜੇ ਚੱਕ ਕੇ ਅੰਦਰ ਨਹੀਂ ਕੀਤੀਆਂ। ਇੱਕ ਵੜੇਵੇਂ ਵਾਲੀ ਖਲ ਦੀ ਬੋਰੀ ਹੈ ਤੇ ਇੱਕ ਸਰ੍ਹੋਂ ਦੇ ਖਲ ਦੀ ਬੋਰੀ ਹੈ। ਤੇ ਤੁਸੀਂ ਦੇਖੋ ਬਾਹਰ ਦਾ ਵਿਊ ਤੇ ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਿਹੜੇ 'ਚ ਫਰਸ਼ ਲਾਉਣਾ? ਤੇ ਆਪਾਂ 1 ਫੁੱਟ ਉੱਚਾ ਚੱਕਣਾ ਗੇਟ, ਕਿਉਂਕਿ ਆਪਣਾ ਫਿਰ ਢਲਾਣ ਸੂਤ ਨਹੀਂ ਆਉਂਦੀ ਸੀਗੀ। ਤੇ ਆਪਾਂ ਇੱਧਰੋਂ 20 ਦਾ ਵੀ ਕੁਛ ਕਰਾਂਗੇ, ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਵਾਂਗੇ। Thank you for watching ਜੀ, ਬਹੁਤ ਬਹੁਤ ਧੰਨਵਾਦ ਜੀ। ਬਾਏ ਜੀ।